ਬਾਅਦ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ, ਅਸੀਂ ਮੌਕੇ ਤੇ ਪਹੁੰਚੇ ਹਾਂ। ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਇਹਨਾਂ ਦਾ ਪਰਚਾ ਦੇ ਕੇ ਤੇ ਇਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ, ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ, ਜੋ ਵੀ ਇਦਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ, ਉਹਨਾਂ ਨੂੰ ਚੰਗੀ ਤਰ੍ਹਾਂ FIR register ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਇਹ ਸ਼ਨਾਖਤ ਹੋ ਸਕੀ ਜੀ?
ਕੋਸ਼ਿਸ਼ ਕਰ ਰਹੇ ਹਾਂ, ਹਲੇ ਕੈਮਰੇ ਚੈੱਕ ਕਰ ਰਹੇ ਹਾਂ। ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ, ਉੱਥੋਂ ਟਰੇਸ ਕਰ ਲਵਾਂਗੇ। ਜਲਦੀ ਟਰੇਸ ਕਰਕੇ ਤੇ ਮੁਕੱਦਮਾ ਦਰਜ ਕਰਾਂਗੇ। ਜੀ ਬਿਲਕੁਲ, ਸਾਨੂੰ ਪਿਛਲੇ ਕੋਈ ਅੱਧੇ ਕੁ ਘੰਟੇ, ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਊਨਟਾਊਨ ਦੇ ਬਾਹਰ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ। ਅਸੀਂ ਮੌਕੇ ਤੇ ਪਹੁੰਚੇ ਹਾਂ। ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਇਹਨਾਂ ਦਾ ਪਰਚਾ ਦੇ ਕੇ ਤੇ ਇਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ, ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ, ਜੋ ਵੀ ਇਦਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ, ਉਹਨਾਂ ਨੂੰ ਚੰਗੀ ਤਰ੍ਹਾਂ FIR register ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਇਹ ਸ਼ਨਾਖਤ ਹੋ ਸਕੀ ਜੀ?
ਕੋਸ਼ਿਸ਼ ਕਰ ਰਹੇ ਹਾਂ, ਹਲੇ ਕੈਮਰੇ ਚੈੱਕ ਕਰ ਰਹੇ ਹਾਂ। ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ, ਉੱਥੋਂ ਟਰੇਸ ਕਰ ਲਵਾਂਗੇ। ਜਲਦੀ ਟਰੇਸ ਕਰਕੇ ਤੇ ਮੁਕੱਦਮਾ ਦਰਜ ਕਰਾਂਗੇ। ਜੀ ਬਿਲਕੁਲ, ਸਾਨੂੰ ਪਿਛਲੇ ਕੋਈ ਅੱਧੇ ਕੁ ਘੰਟੇ, ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਊਨਟਾਊਨ ਦੇ ਬਾਹਰ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ। ਅਸੀਂ ਮੌਕੇ ਤੇ ਪਹੁੰਚੇ ਹਾਂ। ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਇਹਨਾਂ ਦਾ ਪਰਚਾ ਦੇ ਕੇ ਤੇ ਇਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ, ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ, ਜੋ ਵੀ ਇਦਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ, ਉਹਨਾਂ ਨੂੰ ਚੰਗੀ ਤਰ੍ਹਾਂ FIR register ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਇਹ ਸ਼ਨਾਖਤ ਹੋ ਸਕੀ ਜੀ?
ਕੋਸ਼ਿਸ਼ ਕਰ ਰਹੇ ਹਾਂ, ਹਲੇ ਕੈਮਰੇ ਚੈੱਕ ਕਰ ਰਹੇ ਹਾਂ। ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ, ਉੱਥੋਂ ਟਰੇਸ ਕਰ ਲਵਾਂਗੇ। ਜਲਦੀ ਟਰੇਸ ਕਰਕੇ ਤੇ ਮੁਕੱਦਮਾ ਦਰਜ ਕਰਾਂਗੇ। ਜੀ ਬਿਲਕੁਲ, ਸਾਨੂੰ ਪਿਛਲੇ ਕੋਈ ਅੱਧੇ ਕੁ ਘੰਟੇ, ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਊਨਟਾਊਨ ਦੇ ਬਾਹਰ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ। ਅਸੀਂ ਮੌਕੇ ਤੇ ਪਹੁੰਚੇ ਹਾਂ। ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਇਹਨਾਂ ਦਾ ਪਰਚਾ ਦੇ ਕੇ ਤੇ ਇਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ, ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ, ਜੋ ਵੀ ਇਦਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ, ਉਹਨਾਂ ਨੂੰ ਚੰਗੀ ਤਰ੍ਹਾਂ FIR register ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਇਹ ਸ਼ਨਾਖਤ ਹੋ ਸਕੀ ਜੀ?
ਕੋਸ਼ਿਸ਼ ਕਰ ਰਹੇ ਹਾਂ, ਹਲੇ ਕੈਮਰੇ ਚੈੱਕ ਕਰ ਰਹੇ ਹਾਂ। ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ, ਉੱਥੋਂ ਟਰੇਸ ਕਰ ਲਵਾਂਗੇ। ਜਲਦੀ ਟਰੇਸ ਕਰਕੇ ਤੇ ਮੁਕੱਦਮਾ ਦਰਜ ਕਰਾਂਗੇ। ਜੀ ਬਿਲਕੁਲ, ਸਾਨੂੰ ਪਿਛਲੇ ਕੋਈ ਅੱਧੇ ਕੁ ਘੰਟੇ, ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਊਨਟਾਊਨ ਦੇ ਬਾਹਰ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ। ਅਸੀਂ ਮੌਕੇ ਤੇ ਪਹੁੰਚੇ ਹਾਂ। ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਇਹਨਾਂ ਦਾ ਪਰਚਾ ਦੇ ਕੇ ਤੇ ਇਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ, ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ, ਜੋ ਵੀ ਇਦਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ, ਉਹਨਾਂ ਨੂੰ ਚੰਗੀ ਤਰ੍ਹਾਂ FIR register ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਇਹ ਸ਼ਨਾਖਤ ਹੋ ਸਕੀ
ਕੋਸ਼ਿਸ਼ ਕਰ ਰਹੇ ਹਾਂ, ਹਲੇ ਕੈਮਰੇ ਚੈੱਕ ਕਰ ਰਹੇ ਹਾਂ। ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ, ਉੱਥੋਂ ਟਰੇਸ ਕਰ ਲਵਾਂਗੇ। ਜਲਦੀ ਟਰੇਸ ਕਰਕੇ ਤੇ ਮੁਕੱਦਮਾ ਦਰਜ ਕਰਾਂਗੇ। ਜੀ ਬਿਲਕੁਲ, ਸਾਨੂੰ ਪਿਛਲੇ ਕੋਈ ਅੱਧੇ ਕੁ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਊਨਟਾਊਨ ਦੇ ਬਾਹਰ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ। ਅਸੀਂ ਮੌਕੇ ਤੇ ਪਹੁੰਚੇ ਹਾਂ। ਇਸ ਵੇਲੇ ਤੇ ਦੋਸ਼ੀ ਇਸ ਤੋਂ ਭੱਜ ਗਏ ਹੋਏ ਆ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਇਹਨਾਂ ਦਾ ਪਰਚਾ ਦੇ ਕੇ ਤੇ ਇਹਨਾਂ ਦੇ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਆਪਾਂ ਜੋ ਸਟ੍ਰਿਕਟ ਐਕਸ਼ਨ ਲੈ ਸਕਦੇ ਹਾਂ ਉਹ ਕਰਾਂਗੇ। ਇਹਨਾਂ ਨੂੰ ਬਿਲਕੁਲ ਹਦਾਇਤ ਹੈ, ਜੋ ਵੀ ਇਦਾਂ ਦੇ ਗੈਰ ਕਾਨੂੰਨੀ ਕੰਮ ਕਰਨਗੇ ਉਹਨਾਂ ਨੂੰ ਚੰਗੀ ਤਰ੍ਹਾਂ FIR register ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਇਹ ਸ਼ਨਾਖਤ ਹੋ ਸਕੀ ਜੀ?
ਕੋਸ਼ਿਸ਼ ਕਰ ਰਹੇ ਹਾਂ, ਹਲੇ ਕੈਮਰੇ ਚੈੱਕ ਕਰ ਰਹੇ ਹਾਂ। ਵੀਡੀਓ ਸਾਡੇ ਕੋਲ ਆ ਗਈ ਹੈ ਜਿਹੜੀ ਵਾਇਰਲ ਹੋਈ ਹੈ। ਬਾਕੀ ਲੋਕਲ ਕੈਮਰੇ ਦੇਖਦੇ ਹਾਂ ਡਾਊਨਟਾਊਨ ਦੇ, ਉੱਥੋਂ ਟਰੇਸ ਕਰ ਲਵਾਂਗੇ। ਜਲਦੀ ਟਰੇਸ ਕਰਕੇ ਤੇ ਮੁਕੱਦਮਾ ਦਰਜ ਕਰਾਂਗੇ। ਜੀ ਬਿਲਕੁਲ, ਸਾਨੂੰ ਪਿਛਲੇ ਕੋਈ ਅੱਧੇ ਕੁ ਘੰਟੇ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਡਾਊਨਟਾਊਨ ਦੇ ਬਾਹਰ ਜਿਹੜਾ ਇੱਕ ਲੜਾਈ ਝਗੜਾ ਹੋ ਰਿਹਾ। ਅਸੀਂ ਮੌਕੇ ਤੇ ਪਹੁੰਚੇ ਹਾਂ।